ਜਲੰਧਰ ਦੇ ਨੂਰਪੁਰ ਦੇ ਕੋਲ ਗਰਭਵਤੀ ਮਹਿਲਾ ਨੇ ਆਰੋਪ ਲਗਾਇਆ ਹੈ ਕਿ ਇੱਕ ਵਿਅਕਤੀ ਦੁਆਰਾ ਆਪਣੀ ਪਤਨੀ ਦੇ ਨਾਲ ਮਿਲ ਕੇ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਉਸ ਦਾ ਇਹ ਵੀ ਕਹਿਣਾ ਹੈ ਕਿ ਉਸ ਵਿਅਕਤੀ ਨੇ ਉਸ ਦੇ ਢਿੱਡ ਦੇ ਵਿੱਚ ਲੱਤਾਂ ਵੀ ਮਾਰੀਆਂ, ਜਿਸ ਦੇ ਕਰਕੇ ਉਹ ਦੇਰ ਰਾਤ ਤੱਕ ਤਕਲੀਫ ਦੇ ਵਿੱਚ ਰਹੀ, ਜਿਸ ਤੋਂ ਬਾਅਦ ਪੀੜਤ ਮਹਿਲਾ ਦੁਆਰਾ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਦੇਰ ਰਾਤ ਐਮਐਲਆਰ ਦਰਜ ਕਰਵਾਈ ਗਈ ਅਤੇ ਉਸ ਤੋਂ ਬਾਅਦ ਥਾਣਾ ਮਕਸੂਦਾਂ ਦੇ ਵਿੱਚ ਉਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ। ਨਾਗਰਾ ਦੀ ਰਹਿਣ ਵਾਲੀ ਵਰਿੰਦਰ ਕੌਰ ਨੇ ਦੱਸਿਆ ਕਿ ਉਹ ਫਿਲਹਾਲ ਆਪਣੇ ਜੀਜੇ ਦੇ ਕੋਲ ਢਿੱਲੋਂ ਕਲੋਨੀ ਨੂਰਪੁਰ ਦੇ ਵਿੱਚ ਰਹਿ ਰਹੀ ਹੈ ਅਤੇ ਉਸ ਦਾ ਪਤੀ ਵਿਦੇਸ਼ ਗਿਆ ਹੋਇਆ ਹੈ ਅਤੇ ਇਸੇ ਦੌਰਾਨ ਵਿਅਕਤੀ ਆਪਣੀ ਪਤਨੀ ਮਨਪ੍ਰੀਤ ਦੇ ਨਾਲ ਉਸ ਦੇ ਘਰ ਆਇਆ ਅਤੇ ਉਸ ਨੂੰ ਧਮਕਾਉਣ ਲੱਗਾ। ਪੀੜਤ ਮਹਿਲਾ ਨੇ ਦੱਸਿਆ ਕਿ ਸਾਰਾ ਮਾਮਲਾ ਪੈਸਿਆਂ ਦੇ ਲੈਣ ਦੇਣ ਨੂੰ ਕਰਕੇ ਹੈ। ਉਸ ਨੇ ਕੁਝ ਸਮਾਂ ਪਹਿਲਾਂ ਮਨਪ੍ਰੀਤ ਤੋਂ ਕੁਝ ਪੈਸੇ ਵਿਆਜ ਤੇ ਲਏ ਸਨ ਅਤੇ ਉਸ ਤੋਂ ਬਾਅਦ ਉਸ ਨੇ ਵਿਆਜ ਵੀ ਦੇ ਦਿੱਤਾ, ਪਰ ਉਹ ਵਿਆਜ ਤੋਂ ਸੰਤੁਸ਼ਟ ਨਹੀਂ ਹੋਈ, ਜਿਸ ਤੋਂ ਬਾਅਦ ਉਸ ਦੇ ਨਾਲ ਅਜਿਹਾ ਭਾਣਾ ਵਾਪਰਿਆ।
ਉਹ ਨਾ ਮੇਰੀ ਫਰੈਂਡ ਸੀ, ਮੈਂ ਉਹਦੇ ਕੋਲੋਂ ਦੋ ਹਜ਼ਾਰ ਰੁਪਇਆ ਫੜਿਆ ਸੀ ਰੈਂਟ ਦੇਣ ਵਾਸਤੇ।
ਕੀ ਨਾਂ ਕੀ ਉਹਨਾਂ ਦਾ?
ਉਹਦਾ ਨਾਮ ਹੈਗਾ ਜੀ ਕੈ- ਅਹ ਮਨਪ੍ਰੀਤ, ਵੈਸੇ ਕੈਸ਼ ਕਹਿੰਦੇ ਆ ਉਹਨੂੰ।
ਅੱਛਾ ਜੀ।
ਹਾਂਜੀ।
ਕਿੱਥੇ ਰਹਿਣ ਵਾਲਾ?
ਇਹ ਇੱਧਰ ਹੈ ਤਾਂ ਨਾਗਰੇ ਦੀ ਆ ਉਹ, ਤੇ ਹੁਣ ਆਪਣੇ ਇੱਧਰ ਰਹਿੰਦੀ ਹੈ ਕਿ ਅਹ, ਉਹ ਵਿਆਹ ਕਰਵਾਇਆ ਉਹਨੇ ਮੁੰਡੇ ਦੇ ਨਾਲ, ਤੇ ਉਹ ਆਪਣੇ ਘਰ ਵਾਲੇ ਨਾਲ ਹੀ ਆਈ ਸੀ ਸਾਡੇ ਘਰੇ ਢਿੱਲੋਂ ਕਲੋਨੀ। ਤੇ ਅੱਜ ਜਦੋਂ ਆਈ, ਪਹਿਲਾਂ ਮੇਰੇ ਕੋਲ ਨਾ ਸੱਤ ਅੱਠ ਹਜ਼ਾਰ ਰੁਪਇਆ ਲੈ ਚੁੱਕੀ। ਕਹਿੰਦੀ ਇੰਨਾ ਤੇਰਾ ਵਿਆਜ ਬਣ ਗਿਆ, ਤੂੰ ਸੱਤ ਅੱਠ ਮਹੀਨੇ ਹੋ ਗਏ ਵੀ ਦੋ ਹਜ਼ਾਰ ਰੁਪਇਆ ਫੜਾ ਸੀ, ਵੀ ਇੰਨਾ ਤੇਰਾ ਵੀ ਵਿਆਜ ਆ। ਮੈਂ ਚਲੋ ਦਿੰਦੀ ਰਹੀ ਪੰਜ ਪੰਜ ਸੌ ਕਰਕੇ ਉਹਨੂੰ। ਤੇ ਪੰਜ ਜੋ ਅੱਜ ਆਈ ਤੇ ਮੈਂ ਉਹਨੂੰ ਪੰਜ ਸੌ ਰੁਪਇਆ ਦਿੱਤਾ, ਤੇ ਮੈਨੂੰ ਕਹਿੰਦੀ ਵੀ ਮੈਨੂੰ ਤਾਂ ਪੱਚੀ ਸੌ ਰੁਪਇਆ ਦੇ ਅੱਜ। ਮੈਂ ਕਿਹਾ ਵੀ ਮੇਰੇ ਕੋਲ ਹੈ ਨਹੀਂ, ਵੀ ਮੈਂ ਪੰਜ ਸੌ ਹੀ ਦੇ ਸਕਦੀ ਹਾਂ, ਇਸ ਤੋਂ ਜ਼ਿਆਦਾ ਨਹੀਂ ਦੇ ਸਕਦੀ।
ਮੈਡਮ, ਜਦੋਂ ਤੁਸੀਂ ਪੈਸੇ ਲਏ ਸੀਗੇ, ਤੁਸੀਂ ਉਹ ਗੱਲ ਪਹਿਲਾਂ ਕਲੀਅਰ ਕੀਤੀ, ਵਿਆਜ 'ਚ ਲਏ ਆ ਉੱਦਾਂ ਹੱਥ ਫੇਰ ਲਏ ਸੀ?
ਨਹੀਂ ਨਹੀਂ, ਵੈਸੇ ਹੀ ਗਏ ਉਹ ਫਿਰ ਅ, ਜਿਵੇਂ ਨਾ ਉਹ ਉਹ ਮੁੰਡੇ ਨਾਲ ਜਿਹੜੇ ਨਾਲ ਵਿਆਹ ਕਰਾਇਆ, ਉਹਦਾ ਹੈਗਾ ਚਿੱਟੇ ਦਾ ਕੰਮ।
ਅੱਛਾ ਜੀ।
ਤੇ ਉਹਦਾ ਨਾਮ ਹੈਗਾ ਅ, ਅ, ਪੇਟੀ ਮੁੰਡੇ ਦਾ ਨਾਮ।
ਕਿੱਥੇ ਚਿੱਟਾ ਵੇਚਦੇ ਜੀ ਉਹ?
ਹਾਂਜੀ।
ਚਿੱਟੇ ਦਾ ਕੰਮ ਕਿੱਥੇ ਕਰਦੇ ਆ?
ਇਹ ਉੱਥੇ ਆਪਣੇ ਅ, ਕਿਹੜੇ ਮੁਹੱਲੇ ਜਿੱਥੇ ਉਹ ਨਾ ਮੁੰਡੇ ਨਾਲ ਵਿਆਹੀ ਹੈ ਨਾ, ਉੱਥੇ ਮੈਨੂੰ ਮੁਹੱਲੇ ਦਾ ਨਾਮ ਨਹੀਂ ਪਤਾ ਹੈਗਾ।
ਤੁਹਾਨੂੰ ਕਿੱਦਾਂ ਪਤਾ ਮੈਡਮ ਚਿੱਟਾ ਵੇਚਦੇ ਆ?
ਹਾਂਜੀ, ਉਹ ਮੈਂ ਜਦੋਂ ਮੇਰੇ ਨਾਲ ਰਹਿੰਦੇ ਸੀ ਉਦੋਂ ਵੀ ਇਹੀ ਕੰਮ ਹੀ ਕਰਦੇ ਸੀ ਉੱਥੇ।
ਅੱਛਾ।
ਹਾਂਜੀ। ਤੇ ਹਾਂਜੀ।
ਕੀ ਨਾਮ ਆ ਉਹਨਾਂ ਦਾ? ਕੀ ਨਾਮ ਆ ਉਹਨਾਂ ਦਾ?
ਪੇਟੀ ਆ ਜੀ ਮੁੰਡੇ ਦਾ ਨਾਮ।
ਅੱਛਾ।
ਤੇ ਉਹ ਦੋਨੋਂ ਜਿਹੜੀ ਉਹ ਕੁੜੀ ਹੈ, ਉਹਦੇ ਨਾਲ ਇੱਕ ਸਚਿਨ ਮੁੰਡਾ ਆਇਆ ਸੀ।
ਕੁੜੀ ਦਾ ਨਾਮ ਕੀ ਹੈ?
ਕੁੜੀ ਦਾ ਨਾਮ ਮਨਪ੍ਰੀਤ ਹੈ ਜੀ, ਵੈਸੇ ਕੈਸ਼ ਕਹਿੰਦੇ ਆ ਉਹਨੂੰ।
ਠੀਕ ਹੈ।
ਤੇ ਉਹ ਜਿਹੜਾ ਮੁੰਡਾ ਮੁੰਡਾ ਇੱਕ ਅ- ਜਿਹੜਾ ਮੇਨ ਇੱਕ ਮੁੰਡਾ ਸੱਚ- ਅ, ਸੁੱਚਾ ਆਇਆ ਸੀ, ਬਾਕੀ ਬਾਹਰ ਖੜੇ ਸੀ ਤਿੰਨ ਚਾਰ ਜਣੇ। ਤੇ ਉਹਨਾਂ ਨੇ ਨਾ ਮੈਨੂੰ ਇਸ ਤਰ੍ਹਾਂ ਜਿਵੇਂ ਮੈਂ ਕਿਹਾ ਵੀ ਮੈਂ ਬਾਹਰ ਵੀ ਜਾਣਾ ਆ, ਤੇ ਮੈਨੂੰ ਅੰਦਰ ਬ- ਬੰਦ ਕਰੀ ਗਏ, ਉਹ ਕੁੰਡੀ ਲਾਈ ਗਏ। ਤੇ ਮੇਰੇ ਨਾਲ ਲੱਤ- ਉਹ ਇਹ ਪਹਿਲਾਂ ਉਹਨੇ ਮੈਨੂੰ ਸ਼ੈਲਫ ਦੇ ਨਮਾ- ਨਾਲ ਮਾਰਿਆ, ਰਸੋਈ ਦੀ ਸ਼ੈਲਫ ਤੇ ਲੱਗੀ ਇਸ ਤਰ੍ਹਾਂ ਮੇਰੇ ਇੱਕਦਮ, ਤੇ ਮੇਰੇ ਦਰਦ ਸ਼ੁਰੂ ਹੋ ਗਿਆ। ਤੇ ਫਿਰ ਉਹਨਾਂ ਨੇ ਨਾ ਮੈਨੂੰ ਅੰ- ਮੈਂ ਅੰਦਰੋਂ ਭੱਜ ਕੇ ਜਦੋਂ ਬਾਹਰ ਨੂੰ ਗਈ ਤੇ ਮੇਰਾ ਸਾਰਾ ਕੁਝ ਘਰੋਂ ਘਰ ਦੇ
ਕਿੰਦੇ ਕਿੰਦੇ ਵੱਲੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਜੀ?
ਕੈਸ਼ ਜੀ, ਮਨਪ੍ਰੀਤ ਅ, ਉਹਦਾ ਨਾਮ ਹੈ ਜੀ, ਤੇ ਸਚਿਨ ਮੁੰਡਾ ਆ ਤੇ ਪੇਟੀ ਜੀ।
ਮੁੰਡਾ।
ਕਿੰਨੇ ਵਜੇ ਹੋਈ ਸੀ ਲੜਾਈ?
ਤਿੰਨ ਜਣੇ ਸੀਗੇ?
ਹਾਂਜੀ, ਤੇ ਨਹੀਂ, ਬਾਕੀ ਦੋ ਤਿੰਨ ਜਣੇ ਬਾਹਰ ਖੜੇ ਸੀ।
ਮੈਡਮ, ਕਿੰਨੇ ਵਜੇ ਲੜਾਈ ਹੋਈ ਹੈ?
ਇਹ ਲੜਾਈ ਹੋਈ ਹੈ ਆਪਣੀ ਛੇ ਸੱਤ ਵਜੇ।
ਸ਼ਾਮ ਦੇ ਛੇ ਸੱਤ ਵਜੇ।
ਹਾਂਜੀ, ਸੱਤ ਅੱਠ।
ਇਸ ਟਾਈਮ ਮੈਡਮ ਗਿਆਰਾਂ ਵਜਣ ਵਾਲੇ, ਤੁਸੀਂ ਉਸ ਟਾਈਮ ਪੁਲਿਸ ਨੂੰ ਕੰਪਲੇਂਟ ਕਿਉਂ ਨਹੀਂ ਦਿੱਤੀ?
ਹਾਂਜੀ, ਮੇਰੇ ਪੇ- ਦਰਦ ਬਹੁਤ ਹੋ ਰਿਹਾ ਸੀ ਤੇ ਮੇਰੇ ਨਾਲ ਕੋਈ ਹੈ ਨਹੀਂ ਸੀ ਘਰੇ।
ਨਹੀਂ, ਜਦੋਂ ਤੁਹਾਨੂੰ ਅ, ਤੁਸੀਂ ਸੈਲਫ ਤੇ ਵੱਜੇ, ਉਸ ਤੋਂ ਬਾਅਦ ਕੀ ਹੋਇਆ ਸਾਰਾ ਵਾਕਿਆ?
ਉਸ ਤੋਂ ਬਾਅਦ ਮੈਂ ਮੈਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਦੱਸਿਆ ਉਹਨਾਂ ਨੂੰ ਤੇ ਫਿਰ ਉਹ ਮੈਨੂੰ ਬ- ਦਵਾਈ ਵਗੈਰਾ ਲਵਾ- ਦਵਾਉਣ ਚਲੇ ਚਲ- ਗਏ ਤੇ ਉਸ ਤੋਂ ਬਾਅਦ ਸਾਡੀ ਗੁੜੀਆ ਦਾ ਫੋਨ ਆਇਆ, ਕਹਿੰਦੇ ਬਾਹਰ ਆ ਕੇ, ਕਹਿੰਦੇ ਕਿੰਨੇ ਜਾਣੇ ਬਾਹਰ ਖੜੇ ਆ ਤੇ ਉਹ ਮੈਨੂੰ ਗਾਲਾਂ ਕੱਢ ਰਹੇ ਆ ਤੇ ਕਹਿੰਦੇ ਇੱਕ ਪਿਓ ਦੇ ਹੈ ਤੇ ਵੀ ਬਾਹਰ ਨਿਕਲੋ। ਉਹ ਕੁੜੀ ਮੁੰਡੇ- ਉਹ ਚਾਰ ਪੰਜ ਜਾਣੇ ਸੀ, ਉਹ ਮੁੰਡੇ ਲੈ ਕੇ ਆਈ ਸੀ ਨਾਲ ਉਹ ਉਹਨਾਂ ਨੂੰ।
ਕਿੰਨੇ ਜਾਣੇ ਸੀ total ਉਹ?
ਅੱਛਾ, ਤੁਸੀਂ ਅੱਠ ਵਾਪਸ ਕਰ ਦਿੱਤੇ?
ਹਾਂਜੀ,
ਦੋ ਹਜ਼ਾਰ ਦਾ ਤੁਸੀਂ ਅੱਠ ਹਜ਼ਾਰ ਵਾਪਸ ਕਰ ਚੁੱਕੇ ਹੋ ਔਰ ਹਜੇ ਵੀ ਤੁਹਾਡੇ ਕੋਲ ਪੈਸੇ ਮੰਗਦੇ ਪਏ ਹੋ।
ਹਾਂਜੀ, ਅੱਠ- ਤੇ ਬਾਕੀ ਜਿਹੜਾ ਹਾਂਜੀ, ਤੇ ਜਿਹੜਾ ਨਾ ਮੈਂ ਘਰੇ ਮਤਲਬ ਉਹ ਪਰਸ ਸੀ ਮੇਰਾ ਛੋਟਾ ਜਿਹਾ, ਜਿਹੜਾ ਮੈਂ ਕੱਪੜਿਆਂ ਦੇ ਵਿੱਚ ਰੱਖਿਆ ਹੋਇਆ ਸੀ ਕਿ ਮੈਂ ਰਹਿੰਦੀ ਮਾਸੀ ਦੀ ਕੁੜੀ ਦੇ ਘਰੇ ਆ ਹਨਾ, ਤੇ ਜੀਜਾ ਜੀ ਕੋਲ ਰਹਿੰਦੀ ਆ, ਤੇ ਉਹਦੇ ਵਿੱਚ ਮੇਰੀਆਂ ਵਾਲੀਆਂ ਸੀ ਅੱਧੇ ਤੋਲੇ ਦੀਆਂ ਤੇ ਮੇਰਾ ਪੰਜ ਹਜ਼ਾਰ ਰੁਪਈਆ ਸੀ ਜੀ। ਤੇ ਉਹਨਾਂ ਨੇ ਉਹ ਵੀ ਸਾਰਾ ਕੁਝ, ਮੇਰੇ ਬੱਚੇ ਦੇ ਵੀ ਤੁਸੀਂ ਆਪ ਦੇਖੋ ਚੱਲ ਕੇ, ਮੇਰੇ ਬੱਚੇ ਦਾ ਵੀ ਇੱਕ ਵੀ ਕੱਪੜਾ ਨਹੀਂ ਛੱਡਿਆ ਤੇ ਮੇਰਾ ਵੀ ਕੋਈ ਕੱਪੜਾ ਨਹੀਂ ਛੱਡਿਆ ਉਹਨਾਂ ਨੇ।
ਮਤਲਬ ਸਾਰਾ ਸਮਾਨ ਚੁੱਕ ਕੇ ਲੈ ਗਏ ਤੁਹਾਡੇ ਘਰੋਂ?
ਹਾਂਜੀ।
ਮੈਡਮ, ਕੌਣ ਕੌਣ ਸੀਗੇ, ਨਾਮ ਕੀ ਕੀ?
ਮੈਡਮ, ਕੀ ਕੀ ਨਾਮ ਹੈ ਜੀ?
ਮਾਂ ਮਨਪ੍ਰੀਤ ਉਹਦਾ ਨਾਮ ਹੈ ਕੁੜੀ ਦਾ, ਕੈਸ਼ ਕਹਿੰਦੇ ਵੈਸੇ ਉਹਨੂੰ, ਤੇ ਪੇਟੀ ਹੈ ਮੁੰਡਾ ਜਿਹੜਾ ਵੀ ਵਾਈਟ, ਉਹ ਉਹ ਮਸ਼ਹੂਰ ਹੈ ਬਹੁਤ ਜ਼ਿਆਦਾ, ਤੁਹਾਨੂੰ ਆਪੇ ਪਤਾ ਲੱਗ
ਕਿਹੜੇ ਏਰੀਆ ਦਾ ਰਹਿਣ ਵਾਲਾ ਜੀ ਉਹ?
ਨੋਨ ਤੁਹਾਡੀ ਨੋਨ ਉਹ ਕੈਸ਼ ਸੀਗੀ ਕੁੜੀ ਜਿਹੜੀ?
ਹਾਂਜੀ ਹਾਂਜੀ, ਤੇ ਸਚਿਨ ਮੁੰਡਾ।
ਤੁਸੀਂ ਪੈਸੇ ਉਹਦੇ ਕੋਲ ਲਿੱਤੇ ਸੀਗੇ ਜਾਂ ਸਚਿਨ ਕੋਲ ਲਿੱਤੇ?
ਹਾਂਜੀ, ਨਹੀਂ ਨਹੀਂ, ਉਹਨਾਂ ਕੋਲੋਂ ਲਿੱਤੇ ਸੀ ਪੈਸੇ।
ਅਹ, ਕਿਹਦੇ ਕੋਲ ਲਿੱਤੇ? ਕੈਸ਼ ਕੋਲ?
ਕੈਸ਼, ਕੈਸ਼।
ਕੈਸ਼ ਕੋ ਦੋ ਹਜ਼ਾਰ
ਪੇਟੀ ਉਹ ਜਿਹੜਾ ਉਹਦਾ ਮੁੰਡਾ, ਹਾਂਜੀ, ਹਸਬੰਡ ਆ ਉਹਦਾ।
ਮੈਡਮ ਜੀ, ਉਹਨਾਂ ਦਾ ਕੰਮ ਵਿਆਜ ਦਾ ਕਿ ਉੱਦਾਂ ਤੁਸੀਂ ਪੈਸੇ ਲਏ?
ਨਹੀਂ, ਵੈਸੇ ਹੀ ਲਏ ਸੀ, ਜਿਵੇਂ ਫਰੈਂਡ ਹੈ ਮੇਰੀ, ਇਸ ਤਰ੍ਹਾਂ ਹੀ ਲਏ ਸੀ।
ਨਹੀਂ, ਪੈਸੇ ਕੈਸ਼ ਲਿੱਤੇ ਸੀਗੇ ਜੀ ਜਿੱਦਾਂ ਆਨਲਾਈਨ?
ਤੇ ਜੇ ਤੁਸੀਂ ਉੱਦਾਂ ਹੀ ਵਿਆਜ ਜੇ ਤੁਸੀਂ ਵੈਸੇ ਲਿੱਤੇ ਸੀ ਪੈਸੇ ਤੇ ਤੁਸੀਂ ਵਿਆਜ ਕਿਉਂ ਦੇ ਰਹੇ ਸੀ ਉਹਦਾ?
ਨਹੀਂ, ਇਸ ਤਰ੍ਹਾਂ ਹੀ ਫੜੇ ਸੀ। ਹਾਂਜੀ। ਨਹੀਂ, ਉਹ ਕਹਿੰਦੀ ਵਿਆ- ਵਿਆਜ ਵੀ ਜਿਵੇਂ ਉਹਦੇ ਨਾਲ ਨਾ ਮੈਰਿਜ ਕਰਵਾ ਲਈ ਨਾ, ਉਹ ਬੜਾ ਉਹਦੇ ਗੁੰਡਪੁਣੇ 'ਚ ਪੈਰ ਰੱਖਦਾ ਆ ਪੇਟੀ ਮੁੰਡਾ। ਪਹਿਲਾਂ ਠੀਕ ਰਹਿੰਦੀ ਸੀ ਮੇਰੇ ਨਾਲ, ਉਹ ਬਾਅਦ 'ਚ ਫਿਰ ਉਹ ਇਸ ਤਰ੍ਹਾਂ ਹਰਕਤਾਂ ਕਰਨ ਲੱਗ ਗਈ। ਮੇਰੇ ਨਾਲ।
ਮੈਡਮ, ਥੋੜਾ ਸਾਹਮਣੇ ਦੇਖ ਕੇ ਗੱਲ ਕਰੋ।
ਤੇ ਮਾਰਕੀਟ ਕਿੰਨੇ ਜਣਿਆਂ ਨੇ ਕੀਤੀ ਤੁਹਾਡੇ ਨਾਲ ਜਿਹੜੀ ਅੱਜ ਕੀਤੀ ਹੈ?
ਮਾਰਕੁੱਟ ਜੀ ਦੋ ਜਣੇ ਨੇ ਕੀਤੀ ਹੈ। ਇੱਕ ਮਨਪ੍ਰੀਤ ਤੇ ਉਹਦਾ ਹਸਬੰਡ ਆ ਰਿਹਾ ਸੀ ਅਜੇ ਜਦੋਂ ਨੂੰ ਮੈਂ ਬਾਹਰ ਭੱਜ ਗਈ, ਫਿਰ ਉਹਦਾ ਹਸਬੰਡ ਬਾਅਦ ਚੋਂ ਆਇਆ ਘਰੇ।
ਕਿੰਨਾ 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 ਵੱਲੋਂ ਕੀਤੀ ਗਈ?
ਮੈਡਮ, ਤੁਹਾਡੇ ਅਹ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਮੈਡਮ, ਤੁਸੀਂ ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ।
ਕਿਉਂਕਿ ਸਾ- ਦਿੱਤੀ ਤੁਸੀਂ ਰਿਟਨ ਚ ਕੰਪਲੇਂਟ?
ਹਾਂਜੀ, ਦਿੱਤੀ ਹੈ।
ਕਿੱਥੇ ਦਿੱਤੀ ਸੀ?
ਪੁਲਿਸ ਨੇ
ਕਿਹੜੇ ਥਾਣੇ ਦਿੱਤੀ ਹੈ ਤੇ ਜਾਂ ਪੀਸੀਆਰ 'ਚ ਫੋਨ ਕੀਤਾ?
ਇਹ ਜੀਜਾ ਜੀ ਉਹਨਾਂ ਨੂੰ ਪਤਾ ਹੈ, ਉਹ ਲੈ ਕੇ
ਨਹੀਂ, ਇਹ ਘਟਨਾ ਸਾਰੀ ਹੋਈ ਕਿੱਥੇ ਜੀ? ਕਿਹੜੀ ਜਗ੍ਹਾ ਦਾ ਵਾਕਿਆ?
ਆਪਣੇ ਢਿੱਲੋਂ ਕਲੋਨੀ ਹੋਈ ਹੈ ਜੀ।
ਢਿੱਲੋਂ ਕਲੋਨੀ।
ਹਾਂਜੀ।
ਇਹ ਕਿੱਥੇ ਪੈ ਜਾਂਦੀ ਜੀ?
ਇਹ ਨੂਰਪੁਰ ਢਿੱਲੋਂ ਕਲੋਨੀ ਹੈ।
ਥਾਣਾ ਕਿਹੜਾ ਪੈਂਦਾ?
ਮੈਡੀਕਲ ਮਕਸੂਦਾ ਹੀ।
ਆ ਬੱਬੂ ਮੈਡੀਕਲ ਹੈਗਾ, ਹਾਂਜੀ, ਅੱਛਾ।
ਹਾਂਜੀ।
ਅੱਛਾ, ਉਹਦੇ ਕੋਲ ਆ?
ਹਾਂਜੀ ਹਾਂਜੀ।
ਓਕੇ ਜੀ। ਇਹ
ਤੇ ਕੀ ਹੁਣ ਮੰਗ ਕੀ ਕਰਦੇ ਉਹਨਾਂ ਨੂੰ?
ਮੰਗ ਇਹ ਕਰਦੇ ਆ ਜੀ, ਦੇਖੋ ਜੀ, ਮੈਨੂੰ ਇਹ ਨਹੀਂ ਪਤਾ ਵੀ ਹੁਣ ਮੇਰਾ ਕੇਸ ਖਰਾਬ ਹੋਏਗਾ ਜਾਂ ਬਚੇਗਾ।
ਬਸ ਤੁਸੀਂ pregnant
ਕੀ ਤੁਸੀਂ ਮੈਮ pregnant ਹੋ?
ਹਾਂਜੀ ਹਾਂਜੀ।
ਹੁਣ ਤੁਹਾਡੇ ਪੇਟ 'ਚ ਲੱਤਾਂ ਮਾਰੀਆਂ ਉਹਨਾਂ ਨੇ?
ਹਾਂਜੀ ਹਾਂਜੀ।
ਕਿਹਨਾਂ ਵੱਲੋਂ ਮਾਰੀਆਂ?
ਕਿੰਨਾ ਕਿੰਨਾ ਵੱਲੋਂ ਲੱਤਾਂ ਮਾਰੀਆਂ ਤੁਹਾਡੇ ਢਿੱਡ 'ਚ?
ਇਹ ਜਿਹੜੀ ਉਹ ਅ, ਸਚਿਨ ਮੁੰਡਾ ਸੀ ਉਸਨੇ।
ਅੱਛਾ ਜੀ।
ਹਾਂਜੀ।
ਸਚਿਨ ਨੇ ਲੱਤਾਂ ਮਾਰੀਆਂ ਉਹਦੇ ਪੇਟ 'ਚ?
ਹਾਂਜੀ, ਸਚਿਨ ਨੇ।
ਕਿੰਨੀ ਵਾਰੀ ਘਟਨਾ ਹੈ?
ਇਹ ਸੱਤ ਅੱਠ ਵਜੇ ਦੀ ਘਟਨਾ ਹੈ ਜੀ, ਸ਼ਾਮ ਦੇ।
ਠੀਕ ਹੈ ਜੀ।
ਕਿ ਹੁਣ ਡਾਕਟਰ ਜਦੋਂ ਗਿਆ ਹੁਣ ਤੋਂ?
ਨਹੀਂ, ਜਦੋਂ- ਨਹੀਂ, ਜਦੋਂ ਤੁਹਾਡੇ ਪੇਟ ਤੇ ਲੱਤਾਂ ਮਾਰੀ, ਉਦੋਂ ਉਸ ਵੇਲੇ ਕੌਣ ਕੌਣ ਸੀ ਘਰ ਵਿੱਚ?
ਕੋ ਮੈਂ ਸੀ ਤੇ ਮੇਰਾ ਬੇਟਾ ਸੀ ਤੇ ਉਹ ਕੁੜੀ ਸੀ ਤੇ ਉਹ ਜਿਹੜਾ ਮੁੰਡਾ ਲੈ ਕੇ ਆਇਆ ਸੀ ਉਹ ਸੀ ਤੇ ਉਹ ਮਨਪ੍ਰੀਤ ਕੈਸ਼।
ਕੁੜੀ ਕਿਹੜੀ? ਅੱਛਾ।
ਮੈਡਮ, ਛੁਡਾਇਆ ਨਹੀਂ ਕਿਸੇ ਨੇ?
ਜਿਹੜੇ ਜਿਹੜੇ ਦੋ ਤਿੰਨ ਮੁੰਡੇ ਸੀ ਉਹ ਬਾਹਰ ਖੜੇ ਸੀ।
ਚਲੋ ਇੱਕ ਲੇਡੀ ਆ, ਲੇਡੀ ਨੇ ਰੋਕਿਆ ਨਹੀਂ ਕਿ pregnant
ਨਹੀਂ ਨਹੀਂ, ਉਦੋਂ ਆਪ ਮੈਨੂੰ ਫੜ ਰਹੀ ਸੀ, ਧੱਕਾ ਕਰ ਰਹੀ ਸੀ ਜੀ ਮੈਨੂੰ, ਜਿਸ ਤਰ੍ਹਾਂ ਮੈਨੂੰ ਖਿੱਚਦੀ ਆ ਅੰਦਰ ਵੀ ਲਾ ਰਹੀ
ਕਿਉਂਕਿ ਇੱਕ ਲੇਡੀ ਹੁੰਦੀ, ਲੇਡੀ ਤਾਂ ਲੇਡੀ ਦਾ ਦਰਦ ਸਮਝਦੀ ਨਾ ਕਿ pregnant ਲੇਡੀ
ਨਹੀਂ ਨਹੀਂ ਕਹਿੰਦੀ ਮੈਨੂੰ ਕਹਿੰਦੀ, ਮੈਂ ਕਿਹਾ ਵੀ ਮੈਂ ਦੇਖੋ ਥਾਣੇ ਕੰਪਲੇਂਟ ਦੇ ਦੇਣੀ ਹੈ ਵੀ ਤੁਸੀਂ ਮੈਨੂੰ ਬਹੁਤ ਹੈਰਾਨ ਕੀਤਾ ਹੋਇਆ, ਮੈਨੂੰ ਬਹੁਤ ਤੰਗ ਕਰਦੇ ਹੋ। ਤੇ ਕਹਿੰਦੀ ਮੇਰੇ ਅੱਠ ਅੱਠ ਥਾਣੇ ਦੇ ਵਿੱਚ ਮੇਰੀ ਕਹਿੰਦੀ ਚੜ੍ਹਤ ਹੈ ਬਹੁਤ, ਕਹਿੰਦੀ ਜਿਹੜੇ ਮਰਜ਼ੀ ਥਾਣੇ 'ਚ ਚਲੀ ਜਾ।
ਮੈਡਮ, ਜਦੋਂ ਤੁਸੀਂ ਪੈਸੇ ਲਿੱਤੇ ਸੀਗੇ, ਉਦੋਂ ਤੁਹਾਨੂੰ ਕਿਹਾ ਗਿਆ ਮੈਂ ਤੁਹਾਡੇ ਕੋਲੋਂ ਵਿਆਜ ਲੈਣਾ?
ਤੇ ਤੁਹਾਡੇ husband ਕਿੱਥੇ
ਨਹੀਂ ਨਹੀਂ, ਕੁਝ ਨਹੀਂ ਕਿਹਾ ਸੀ।
ਤੁਹਾਡੇ ਹਸਬੰਡ
ਮੈਡਮ, ਕੀ ਨਾਮ ਹੈ ਤੁਹਾਡਾ?
ਮੈਡਮ, ਤੁਹਾਡਾ ਕੀ ਨਾਮ ਹੈ?
ਆ ਰਹੇ ਜੀ, ਹੁਣੇ ਹੀ ਗਏ ਆ ਜੀ।
ਮੈਡਮ, ਨਾਮ ਕੀ ਤੁਹਾਡਾ?
ਮੈਡਮ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਕੌਰ ਹੈ ਜੀ।
ਕਿੰਨੇ ਸਮੇਂ ਤੋਂ ਰਹਿ ਰਹੇ ਸੀ
ਕਿੱਥੇ ਦੇ ਰਹਿਣ ਵਾਲੇ ਉੱਥੇ?
ਅਹ ਮੈਂ ਵੈਸੇ ਤਾਂ ਮੈਂ ਇੱਥੇ ਨਾਗਰੇ ਰਹਿ ਰਹੀ ਸੀ ਰੈਂਟ ਤੇ ਪਹਿਲਾਂ, ਹੁਣ ਮੈਂ ਇਹਨਾਂ ਕੋਲ ਆਪਣੀ ਦੀਦੀ ਭੈਣ ਕੋਲ ਰਹਿੰਦੀ ਹਾਂ ਜੀ।
ਮੈਡਮ, ਉਹਨਾਂ ਦੇ ਨਾਲ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਕਿਰਾਏ ਦੇ ਵਿੱਚ?
ਢਿੱਲੋਂ ਕਲੋਨੀ ਜੀ।
ਢਿੱਲੋਂ ਕਲੋਨੀ।
ਹਾਂਜੀ, ਨੂਰਪੁਰ। ਹਾਂਜੀ, ਨੂਰਪੁਰ ਢਿੱਲੋਂ।
ਮੈਡਮ, ਤੁਸੀਂ ਕਿੰਨੇ ਸਮੇਂ ਤੋਂ ਉਹਨਾਂ ਦੇ ਨਾਲ ਰਹਿ ਰਹੇ ਕਿਰਾਏ ਦੇ ਵਿੱਚ?
ਮੈਨੂੰ ਹੋ ਗਿਆ ਘੱਟੋ ਘੱਟ ਸਾਲ।
ਸਾਲ ਦੇ ਵਿੱਚ ਪਹਿਲੀ ਵਾਰੀ ਪੈਸੇ ਲਏ ਸੀਗੇ, ਪਹਿਲਾਂ ਵੀ ਤੁਹਾਡਾ ਲੈਣ ਦੇਣ ਸੀਗਾ?
ਨਹੀਂ, ਅਹ ਦੀਦੀ ਕੋਲ ਕਿ ਉਹਨਾਂ ਕੋਲ, ਕੁੜੀ ਕੋਲ?
ਨਹੀਂ, ਕੁੜੀ ਕੋਲੋਂ।
ਕੁੜੀ ਕੋਲ ਤਾਂ ਮੈਨੂੰ ਹੋ ਗਏ ਛੇ ਮਹੀਨੇ ਸੀ ਉੱਥੇ ਗਈ ਸੀ, ਹਾਂਜੀ।
ਛੇ ਮਹੀਨੇ ਪੈਸੇ ਦਾ ਲੈਣ ਦੇਣ।
ਕਿੰਨੇ ਪੈਸੇ
ਪਹਿਲਾਂ ਵੀ ਕਦੀ ਲਿਆ ਪੈਸਾ?
ਦਿੱਤਾ ਸੀਗਾ ਛੇ ਮਹੀਨੇ ਪਹਿਲਾਂ ਦਿੱਤਾ ਸੀਗਾ?
ਹਾਂਜੀ ਹਾਂਜੀ।
ਤੇ ਉਦੋਂ ਦਾ ਵਿਆਜ ਲੈ ਰਹੇ ਹਰ ਮਹੀਨੇ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ, ਹਰ ਮਹੀਨੇ।
ਤੇ ਜਿਹੜਾ ਅੱਜ ਜਿਹੜਾ ਕੀ ਚੱਕਰ ਹੋਇਆ, ਜਿਹੜਾ ਸਾਰਾ ਲੜਾਈ ਝਗੜਾ ਜੋ ਵੀ ਹੋਇਆ?
ਅੱਜ ਇਸ ਤਰ੍ਹਾਂ ਹੋਇਆ, ਮੈਨੂੰ ਆਈ ਇਹ ਤੇ ਮੈਂ ਨਾ ਇਹਨੂੰ ਪੰਜ ਸੌ ਰੁਪਇਆ ਫੜਾਇਆ, ਮੈਂ ਕਿਹਾ ਵੀ ਲੈ ਫੜ ਪੰਜ ਸੌ ਰੁਪਇਆ, ਹੈ ਨਾ।
ਅ, ਪੰਜ ਸੌ ਵਿਆਜ ਦਾ- ਵਿਆਜ ਦਾ?
ਤੇ ਮੈਂ ਉਹਨੂੰ ਕਿਹਾ ਵੀ ਤੂੰ ਕਿੰਨੀ ਕੁ ਦੇਰ, ਹਾਂਜੀ ਹਾਂਜੀ, ਵਿਆਜ ਹੀ ਬਣਾਈ ਜਾਂਦੀ ਹੈ।
ਨਹੀਂ, ਜੇ ਤੁਸੀਂ ਕਹਿ ਰਹੇ ਹੋ ਅੱਠ ਹਜ਼ਾਰ ਤੁਸੀਂ ਦੇ ਚੁੱਕੇ ਹੋ, ਫਿਰ ਤੁਸੀਂ ਪੰਜ ਸੌ ਰੁਪਏ ਕਿਸ ਗੱਲੋਂ ਦੇ ਰਹੇ ਹੋ?
ਉਹ ਕਹਿ ਉਹ ਕਹਿੰਦੀ ਵੀ ਵਿਆਜ ਵੀ ਤੇਰਾ ਬਣਦਾ ਆ, ਵੀ ਗੁੰਡਪੁਣਾ ਦਿਖਾ ਰਹੀ ਸੀ। ਪਹਿਲਾਂ ਨਹੀਂ ਸੀ ਮੈਨੂੰ ਇਸ ਤਰ੍ਹਾਂ ਕੁਝ ਤੰਗ ਕਰਦੀ। ਆਹ ਹੁਣ ਅੱਜ ਉਹਨੇ ਜਿਹੜਾ ਨਾ ਉਹ- ਉਹਦਾ ਵਿਆਹ ਹੁਣ ਹੋਇਆ ਉਹ ਮੁੰਡੇ ਨਾਲ ਜਿਹੜਾ ਗੁੰਡਪੁਣੇ 'ਚ ਪੈਰ ਰੱਖਦਾ ਆ, ਜਿਹੜਾ ਵਾਈਟ ਦਾ ਕੰਮ ਕਰਦਾ ਆ ਮੁੰਡਾ। ਤੁਹਾਨੂੰ ਲੱਗ ਜਾਣਾ ਪਤਾ ਵੀ ਅਹ, ਕਿੱਥੇ ਕੰਮ ਕਰਦਾ ਆ ਉਹ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਤੇ ਉਹਦੇ ਨਾਲ ਹੁਣ ਉਹਦਾ ਪੇਟੀ ਹੈ ਜੀ ਉਹਦਾ ਨਾਮ।
ਕੀ ਨਾਮ ਕੀ ਸੀ ਮੁੰਡੇ ਦਾ? ਇੱਕ ਵਾਰੀ ਦੁਬਾਰਾ ਨਾਮ ਲਈ। ਪੇਟੀ।
ਹਾਂਜੀ।
ਪੂਰਾ ਨਾਮ ਕੀ ਮੈਡਮ?
ਨਹੀਂ, ਅੱਜ ਪੈਸੇ ਲੈਣ ਆਏ ਕਿ ਅੱਜ ਮਾਰਕੀਟ ਕਰਨ ਆਏ ਸੀ ਅੱਜ?
ਨਹੀਂ ਨਹੀਂ, ਪੈਸੇ ਲੈਣ ਆਏ ਸੀ ਪਹਿਲਾਂ ਤਾਂ, ਫਿਰ ਉਹ ਮੈਨੂੰ ਹਾਂਜੀ ਹਾਂਜੀ, ਪੱਚੀ ਸੌ ਦੇਣ ਤੋਂ ਮਨਾ ਕੀਤਾ।
ਬਸ ਤੁਸੀਂ ਪੈਸੇ ਦੇਣ ਤੋਂ ਮਨਾ ਕੀਤਾ? ਉਸ ਤੋਂ ਬਾਅਦ
ਮੈਂ ਕਿਹਾ ਮੇਰੇ ਕੋਲ ਪੰਜ ਸੌ ਹੀ ਹੈ ਜੀ।
ਮੈਡਮ, ਉਹ ਲੜਕੇ ਦਾ ਪੂਰਾ ਨਾਮ ਦੱਸ ਸਕਦੇ ਹੋ ਕੀ ਹੈ?
ਅਹ ਜਿਹੜਾ ਉਹਦਾ ਹਸਬੰਡ ਆ?
ਹਾਂਜੀ।
ਨਹੀਂ, ਉਹਦਾ ਹਸਬੰਡ ਦਾ ਪੂਰਾ ਨਾਮ
ਮੈਡਮ, ਇਹ ਜਿਹੜੀ ਢਿੱਲੋਂ ਕਲੋਨੀ 'ਚ ਲੜਾਈ ਹੋਈ ਸੀ, ਇਹ ਨੂਰਪੁਰ ਹੋਈ ਸੀ?
ਹਾਂਜੀ, ਢਿੱਲੋਂ ਕਲੋਨੀ ਚ।
ਤੇ ਮੈਡਮ, ਤੁਸੀਂ ਪੰਜ ਸੌ ਰੁਪਏ ਜਦੋਂ ਦੇ ਦਿੱਤਾ, ਉਸ ਤੋਂ ਬਾਅਦ?
ਢਿੱਲੋਂ ਕਲੋਨੀ 'ਚ ਹੋਈ ਸੀ।
ਉਸ ਤੋਂ ਬਾਅਦ ਮੈਂ ਉਹ ਕਹਿੰਦੀ ਵੀ ਮੈਨੂੰ ਮੇਰੇ ਨਾ ਕਿ- ਐਸੇ ਮੇਰੇ ਕੱਪੜੇ ਇਸ ਤਰ੍ਹਾਂ ਆਹ ਦੇਖੋ ਕਮੀਜ਼ ਨੀਚੇ ਫਟੀ ਹੋਈ ਆ, ਮੈਂ ਉੱਪਰ ਪਾ ਕੇ ਆਈ ਆ ਕੱਪੜੇ, ਤੇ ਉਹਨੇ ਮੇਰੇ ਮ- ਇੱਥੇ ਹੱਥ ਪਾਇਆ ਹੈਨਾ, ਤੇ ਮੇਰਾ ਪਰਸ ਕੱਢਣ ਦੀ ਹਾਂਜੀ ਹਾਂਜੀ, ਮੇਰਾ ਪਰਸ ਕੱਢਣ ਦੀ ਕੋਸ਼ਿਸ਼
ਕੱਪੜੇ ਫਾੜੇ ਉਹਨਾਂ ਨੇ?
ਨਹੀਂ, ਕੱਪੜੇ ਕਿੰਨੇ ਫਾੜੇ ਜੀ ਤੁਹਾਡੇ?
ਕਰ ਉਹ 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 ਅ, ਮਨਪ੍ਰੀਤ ਹੈ ਜਿਹੜੀ ਕੈਸ਼ ਤੇ ਸਚਿਨ ਨੇ।
ਨਹੀਂ, ਕੱਪੜੇ ਫਾੜਨ ਦਾ ਏਦਾਂ ਦਾ ਕੀ ਕਾਰਨ ਹੋ ਗਿਆ ਜੀ?
ਉਹ ਨਹੀਂ, ਉਹ ਕ- ਮੇਰੇ ਉੱਪਰੋਂ ਪਰਸ ਕੱਢ ਰਹੇ ਸੀ।
ਅੱਛਾ ਜੀ।
ਹਾਂਜੀ, ਹਾਂਜੀ।
ਪਰਸ ਕੱਢ ਰਹੇ ਸੀਗੇ, ਉਸ ਤਰ੍ਹਾਂ ਤੁਹਾਡੇ ਕੱਪੜੇ ਫਟ ਗਏ
ਹਾਂਜੀ, ਪਰਸ ਕੱਢ ਰਹੇ ਸੀ। ਹਾਂਜੀ ਹਾਂਜੀ।
ਇਹ ਕਿੰਨੇ ਕਿੰਨੇ ਅ,
ਸਚਿਨ ਤੇ ਮਨਪ੍ਰੀਤ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।